ਹਰ ਸਾਲ ਹੀ ਨਹੀਂ, ਸਾਲ ਦੇ ਦੌਰਾਨ ਵੀ ਬਾਰ-ਬਾਰ ਇਸ 'ਤੇ ਗੱਲ ਹੁੰਦੀ ਹੈ, ਕਿੰਨੀਆਂ ਕਿਤਾਬਾਂ ਲਿਖੀਆਂ ਗਈਆਂ, ਬੜਾ ਕੁਝ ਹੋ ਗਿਆ। ਔਰ ਲੱਗਦਾ ਇਹ ਹੈ ਕਿ ਜਿਹੜੀ ਸਿਆਸਤ ਹੈ, ਇਕੱਲੀ ਸਿਆਸਤ ਆਪਦੇ ਆਪ 'ਚ ਕੁਝ ਨਹੀਂ, ਨਾ ਸਿਆਸਤ ਵਿਗਾੜ ਸਕਦੀ ਹੈ। ਐਡਾ ਵੱਡਾ ਡੀਪ ਰੂਟਡ ਜਿਹੜੇ ਮਾਮਲੇ ਮਾਮਲੇ ਹੁੰਦੇ ਨੇ, ਉਹ ਸੋਸ਼ਲ ਨੈਟਵਰਕ 'ਚ ਹੁੰਦੇ ਨੇ, ਸੋਸ਼ਲ ਫੈਬਰਿਕ 'ਚ ਹੁੰਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜਿਸ ਤਰ੍ਹਾਂ ਕਾਸਟ ਪੈਟਰਨ ਸਾਡੇ ਇੰਨਾ ਡੂੰਘਾਈ ਤੱਕ ਚਲਾ ਗਿਆ ਹੈ, ਸਦੀਆਂ ਤੋਂ ਚੱਲ ਰਿਹਾ ਹੈ, ਬਾਰ-ਬਾਰ ਇੰਨੀਆਂ ਮੂਵਮੈਂਟਾਂ ਆਈਆਂ ਜਿਹੜੀਆਂ ਕਾਸਟ ਪੈਟਰਨ ਨੂੰ ਕਿਸੇ ਤਰੀਕੇ ਨਾਲ ਖਤਮ ਕਰਨਾ ਚਾਹੁੰਦੀਆਂ ਨੇ, ਉਹ ਵੀ ਸਕਸੈਸ ਨਹੀਂ ਹੋ ਰਹੀਆਂ, ਕਿਉਂਕਿ ਇੰਨਾ ਡੂਪ ਡੀਪ ਰੂਟਡ ਸੋਸ਼ਲ ਮਤਲਬ ਨੈਟਵਰਕ ਬਣਿਆ ਹੁੰਦਾ, ਫੈਬਰਿਕ ਬਣਿਆ ਹੁੰਦਾ, ਉਹਦੇ 'ਤੇ ਉਹ ਸਮਾਜਿਕ ਨੈਟਵਰਕ 'ਚੋਂ ਹੀ ਸਿਆਸਤ ਪਨਪਦੀ ਹੈ, ਉਹਦੇ 'ਚੋਂ ਹੀ ਹੋਰ ਕੋਈ ਇਕਨੋਮਿਕ ਮਾਡਲ, ਡਿਫਰੈਂਟ ਟਾਈਪ ਦੀਆਂ ਚੀਜ਼ਾਂ ਉੱਥੋਂ ਪੈਦਾ ਹੁੰਦੀਆਂ ਨੇ। ਸਮਾਜ ਸ਼ਾਇਦ ਸਮਾਜ ਦਾ ਧਰਾਤਲ ਜਿਹਦੇ 'ਤੇ ਖੜ੍ਹ ਕੇ ਸਿਆਸਤ ਹੁੰਦੀ ਹੈ, ਜਿਹਦੇ 'ਤੇ ਖੜ੍ਹ ਕੇ ਵੱਖ-ਵੱਖ ਚੀਜ਼ਾਂ ਹੁੰਦੀਆਂ ਨੇ, ਉਹ ਸਭ ਤੋਂ ਇੰਪੋਰਟੈਂਟ ਚੀਜ਼ ਮੈਨੂੰ ਲੱਗਦਾ ਹੁੰਦੀ ਹੈ। ਔਰ ਇਹ ਤੋਂ ਪਹਿਲਾਂ ਹਿਸਟੋਰੀਕਲੀ ਵੀ ਤੁਸੀਂ ਦੇਖੋ ਕਿ ਪਹਿਲੀ ਧਰਮ ਨਿਰਪੱਖਤਾ ਦਾ ਜਿਹੜਾ ਆਈਡੀਆਲੋਜੀ ਸੀ, ਉਹਦੀ ਪਹਿਲੀ ਹਾਰ ਤਾਂ ਸੰਤਾਲੀ ਦਿਖਾਈ ਦਿੰਦੀ ਹੈ। ਅਤੇ ਸੰਤਾਲੀ ਦੇ ਵਿੱਚ ਲੀਡ ਕੌਣ ਕਰਦਾ ਸੀ? ਮੇਜਰ ਤੌਰ 'ਤੇ ਲੀਡ ਤਾਂ ਜਿਹੜੀ Congress ਕਹਿੰਦੀ ਸੀ ਮੈਂ ਪਹਿਲਾਂ ਧਰਮ ਨਿਰਪੱਖ ਹਾਂ, ਉਹ ਸੀ ਨਾ, ਮੇਨ ਲੀਡਰਸ਼ਿਪ ਤਾਂ ਉਹ ਹੈ। ਅਤੇ ਜਿਹੜੀ ਅਗਵਾਈ ਜਦੋਂ ਵੀ ਕਰਦੀ ਹੈ, ਜਿੰਨੇ ਵੀ ਮੁੱਦਿਆਂ 'ਤੇ ਹੋਣ, ਕੋਈ ਸਿੱਖਾਂ ਦੇ ਮੁੱਦਿਆਂ 'ਤੇ ਕਹਿੰਦੇ ਸਿੱਖ ਲੀਡਰਸ਼ਿਪ ਨਾਕਾਬਲ ਹੈ, ਕਹਿੰਦੇ ਆ ਨਾ, ਤਾਂ ਫਿਰ ਇਹਦਾ ਮਤਲਬ ਉਦੋਂ ਦੀ ਸਾਰੀ ਲੀਡਰਸ਼ਿਪ ਨਾਕਾਬਲ ਹੈ, ਚਾਹੇ ਉਹ ਜਿਹੜੀ ਮਰਜ਼ੀ ਹੋਈ ਅਤੇ ਜਿਹੜੇ ਚਾਹੇ Congress ਦੀ ਹੋਈ, ਚਾਹੇ ਜਿਹਦੀ ਮਰਜ਼ੀ ਹੋਈ। ਔਰ ਤੁਸੀਂ ਇੰਟਰਸਟਿੰਗ ਗੱਲ ਇਹ ਹੈ ਕਿ ਮੁਸਲਿਮ ਲੀਗ ਅਤੇ ਆਰ ਐਸ ਐਸ ਦੋਨਾਂ ਨੇ ਤਾਂ ਆਜ਼ਾਦੀ ਦੀ ਮੂਵਮੈਂਟ 'ਚ ਕੋਈ ਰੋਲ ਪਲੇ ਨਹੀਂ ਕੀਤਾ, ਕੋਈ ਮੂਵਮੈਂਟ ਦੇ ਵਿੱਚ ਕੋਈ ਉਸ ਲੈਵਲ ਦੀ ਗੱਲ ਨਹੀਂ ਹੋਈ ਕਦੇ ਵੀ। ਇੱਕ ਆਪਣਾ ਰੂਲ ਲੈ ਕੇ ਬਹਿ ਗਈ, ਰਾਜ ਲੈ ਕੇ ਬਹਿ ਗਈ। ਇਹਦੇ ਬਾਵਜੂਦ ਪਾਕਿਸਤਾਨ ਦੇ ਵਿੱਚ, ਪਾਕਿਸਤਾਨ 'ਚ ਤਾਂ ਉਹ ਰੂਲਰ ਬਣ ਹੀ ਗਏ ਨੇ ਉਸੇ ਸਾਰੇ ਮਾਮਲੇ ਦੇ ਵਿੱਚ। ਮੈਂ ਪਰਸੋਂ ਚੌਥੇ ਹੀ ਅਜੇ ਇਸ਼ਤਿਹਾਕ ਅਹਿਮਦ ਨਾਲ ਇੰਟਰਵਿਊ ਕੀਤੀ, ਉਹ ਕਹਿੰਦੇ ਵੀ ਜਿਵੇਂ ਇੱਥੇ ਆਰ ਐਸ ਐਸ, ਉਹਨਾਂ ਨੇ ਮੁਸਲਿਮ ਲੀਗ 'ਤੇ ਹੀ ਸਾਰੀ ਗੱਲ ਕੀਤੀ ਕਿ ਕਿਵੇਂ ਪਾਕਿਸਤਾਨ ਦੇ ਵਿੱਚ ਉਹ ਕੀਤੀ, ਕਿਵੇਂ ਗਰਾਊਂਡ 'ਤੇ ਉਹ ਆ ਗਈ ਅਤੇ ਰੂਲਰ ਬਣ ਗਏ ਉਹ ਸਾਰੇ ਮਾਮਲੇ ਦੇ ਵਿੱਚ। ਔਰ ਇਸੇ ਢੰਗ ਦੇ ਨਾਲ ਜਿਹੜਾ ਦੁਨੀਆ ਦੇ ਵਿੱਚ ਇੱਕ ਟ੍ਰੈਂਡ ਹੈ, ਇੱਕ ਆਈਡੀਆਲੋਜੀਕਲ ਫਰੇਮਵਰਕ ਹੈ, ਮਨੁੱਖ ਦਾ ਇੱਕ ਥਾਟ ਪ੍ਰੋਸੈਸ ਬਣਦਾ ਚੀਜ਼ਾਂ ਨੂੰ ਸਮਝਣ ਦੇ ਲਈ, ਅਤੇ ਉਹ ਚੀਜ਼ਾਂ ਨੂੰ ਕਿਵੇਂ ਸਮਝਦੇ ਨੇ ਉਸੇ ਨਜ਼ਰੀਏ ਨਾਲ ਦੇਖੀਆਂ ਜਾਂਦੀਆਂ ਨੇ ਚੀਜ਼ਾਂ, ਪੋਲੀਟੀਕਲੀ ਵੀ, ਬਾਕੀ ਵੀ। ਇਹ ਕੇਵਲ ਇੰਡੀਅਨ ਫਨੋਮਨਾ ਨਹੀਂ ਹੈ। ਹੁਣ ਜੇ ਅੱਜ ਆਪਾਂ ਖੜ੍ਹ ਕੇ ਦੇਖੀਏ, ਚੁਰਾਸੀ ਤੋਂ ਬਾਅਦ ਲਗਾਤਾਰ ਕਹੀ ਜਾਈਏ, ਸਾਰੀਆਂ ਚੀਜ਼ਾਂ ਹੈਗੀਆਂ। ਜੇ ਚੁਰਾਸੀ ਦੀ ਵੀ ਗੱਲ ਕਰਦੇ ਹੋ, ਇਕੱਲੀ ਦਿੱਲੀ ਨਹੀਂ, ਇਕੱਲੀ ਕਾਨਪੁਰ ਨਹੀਂ। ਜਿਵੇਂ ਜੇ ਦਰਬਾਰ ਸਾਹਿਬ 'ਤੇ ਹਮਲਾ ਦੀ ਗੱਲ ਕਰਦੇ, ਇਕੱਲਾ ਦਰਬਾਰ ਸਾਹਿਬ ਨਹੀਂ ਹੈ, ਬਾਕੀ ਪੈਂਤੀ ਗੁਰਦੁਆਰੇ ਵੀ ਨੇ ਨਾ, ਜਿੱਥੇ ਜਾ ਕੇ ਤੁਸੀਂ ਅਟੈਕ ਦੀ ਗੱਲ ਕਰਦੇ ਹੋ, ਤਾਂ ਉਹ ਕੋਈ ਇੱਕ ਗੱਲ ਤਾਂ ਹੈ ਨਹੀਂ ਹੈ ਜਦੋਂ ਉਹਦੇ ਪਿੱਛੇ ਹੁੰਦਾ। ਇਸੇ ਤਰ੍ਹਾਂ ਉਹ ਜਿਹੜੀਆਂ ਦੋ ਨਵੀਆਂ ਕਿਤਾਬਾਂ ਉਹਨਾਂ ਨੇ ਵੱਖ-ਵੱਖ ਉਹਦੇ 'ਚ ਕੀਤੀਆਂ ਨੇ, ਉਹਦੇ 'ਚ ਪੱਚੀ ਸਟੇਟਾਂ ਕਵਰ ਕੀਤੀਆਂ ਨੇ ਉਹਨਾਂ ਨੇ ਹੁਣ ਤੱਕ ਜਿਹੜੀਆਂ ਨੇ, ਤੇ ਪੱਚੀ ਸਟੇਟਾਂ ਦੇ ਵਿੱਚੋਂ ਤਿੰਨ ਸੌ ਘਟਨਾਵਾਂ ਜਿਹੜੀਆਂ ਕਵਰ ਕੀਤੀਆਂ ਤੇ ਵੱਖ-ਵੱਖ ਜਿੰਨੀਆਂ ਕੁ ਹੈਗੀਆਂ ਨੇ, ਜੇ ਉਹ ਡਾਟਾ ਜਿਹੜਾ ਜਿੱਥੇ ਜਿੱਥੇ ਫਿਰ ਕੇ ਲਿਆ ਗਿਆ ਔਰ ਉਹ ਸਾਡੇ ਸਾਹਮਣੇ ਜੇ ਦਿਖਾਈ ਦਿੰਦਾ, ਉਹਦੇ 'ਚ ਵੀ ਉਹ ਇਹ ਮੰਨਦੇ ਨੇ ਕਿ ਕੁਝ ਸਟੇਟਾਂ ਦੇ ਵਿੱਚ ਜਿੱਥੇ ਕਿਤੇ ਨਹੀਂ ਹੈ, ਜਿਹਦਾ ਡਾਇਰੈਕਟਲੀ ਜਾਂ ਉਸ ਨਾਲ ਸੰਬੰਧ ਨਹੀਂ ਜਾਂ ਡਾਇਰੈਕਟਲੀ ਕੋਈ ਨੈਸ਼ਨਲਿਜ਼ਮ ਬਾਰੇ ਜੋ ਅੰਡਰਸਟੈਂਡਿੰਗ ਹੈ, ਅਪਰੋਚ ਦੀ ਹੈ, ਉਹਦੇ 'ਚ ਕੋਈ ਡਿਫਰੈਂਸ ਹੈ ਜਾਂ ਕੋਈ ਵੱਖ-ਵੱਖ ਫਰਕ ਹੈ, ਉਹ ਉਹਦੇ 'ਚ ਕੋਟ ਕਰਦੇ ਨੇ, ਨੋਟ ਕਰਦੇ ਨੇ ਵੀ ਤਿੰਨ ਸਟੇਟਾਂ ਦੇ ਵਿੱਚ ਕਾਫੀ ਬਚਤ ਰਹੀ। ਐਂਟੀ ਰਾਮਾ ਰਾਓ ਸੀ ਆਂਧਰਾ ਪ੍ਰਦੇਸ਼ ਦੇ ਵਿੱਚ, ਉੱਥੇ ਸ਼ੁਰੂ ਤੋਂ ਬਚਤ ਰਹੀ। ਇਸ ਤਰ੍ਹਾਂ ਤਾਮਿਲਨਾਡੂ 'ਚ ਬਚਤ ਰਹੀ, ਵੈਸਟ ਬੰਗਾਲ 'ਚ ਬਚਤ ਰਹੀ। ਤਿੰਨੋਂ ਕੋਟ ਕਰਦੇ ਨੇ ਵੀ ਕਿਤੇ ਕਿਤੇ ਮਾੜੀ ਮੋਟੀ ਹੋਈ ਹੈ, ਕਲਕੱਤੇ 'ਚ ਵੀ ਕੁਝ ਘਟਨਾਵਾਂ, ਬਾਕੀ ਵੀ ਤਾਂ ਉਹ ਬਚਤ ਰਹੀ। ਮਾਮਲਾ ਕੇਵਲ ਇਹ ਹੈ ਕਿ ਸਟੇਟ ਜਦੋਂ ਉਸ ਮਾਈਂਡਸੈਟ ਨਾਲ ਮਿਲਦੀ ਮਿਲਣ ਤੋਂ ਇਨਕਾਰ ਕਰ ਦਿੰਦੀ ਹੈ ਜਿਹੜਾ ਸੁਸਾਇਟੀ 'ਚ ਮਤਲਬ ਆਲਰੇਡੀ ਪ੍ਰਵੇਲ ਕਰਦਾ ਵੱਖ-ਵੱਖ ਤਰੀਕਿਆਂ ਦੇ ਨਾਲ, ਤਾਂ ਉਹ ਬਫਰ ਦਾ ਕੰਮ ਕਰ ਸਕਦੀ ਹੈ ਉਸ ਸਮੇਂ, ਉਹ ਉੱਥੇ ਦੀ ਉਸ ਮਾਨਸਿਕਤਾ ਨੂੰ ਰੋਕ ਸਕਦੀ ਹੈ ਜੇਕਰ ਕੋਈ ਹੜਦੁੰਗ ਮਚਾਏ, ਕੋਈ ਬਾਕੀ ਕਰੇ। ਐਕਚੁਅਲੀ ਸਟੇਟ ਦਾ ਰੋਲ ਵੀ ਇਹੀ ਮੰਨਿਆ ਜਾਂਦਾ, ਜਾਂ ਬਾਕੀ ਜਿਹੜੇ ਵੀ ਕੋਈ ਸਿਕਿਉਰਿਟੀ ਨੈਟਵਰਕ ਹੈ ਜਾਂ ਚੰਗੇ ਲੋਕ ਨੇ ਜਾਂ ਬਾਕੀ ਰੋਲ ਇਹ ਹੁੰਦਾ ਨਾ ਕਿ ਇਨਸਾਨ ਇਹ ਇਕੱਲਾ ਤਾਂ ਕਰੂਗਾ, ਪਰ ਉਹਦੇ ਵਿੱਚ ਖੜਨਾ ਕਿਵੇਂ ਹੈ। ਜਦੋਂ ਸਟੇਟ ਨਾਲ ਮਿਲੀ ਹੋਵੇ ਉਦੋਂ ਫਿਰ ਉਹ ਕਈ ਗੁਣਾ ਜ਼ਿਆਦਾ ਨੁਕਸਾਨ ਕਰਦੀ ਹੈ, ਮਲਟੀਪਲ ਨੁਕਸਾਨ ਹੁੰਦਾ ਤੇ ਉਹ ਨੁਕਸਾਨ ਲਗਾਤਾਰ ਜਾਰੀ ਹੈ। ਹੁਣ ਜਦੋਂ ਵੱਡੇ ਪੱਧਰ ਤੇ ਇੱਕ ਗੱਲ ਚੱਲਦੀ ਹੈ, ਅਸੀਂ ਕਹਿ ਰਹੇ ਕਿ ਸਾਡੇ ਕੰਟਰੀ ਦਾ ਇਕੱਲਾ ਸਵਾਲ ਨਹੀਂ, ਜੇ ਦੁਨੀਆ ਭਰ ਦੇ ਵਿੱਚ ਜਦੋਂ ਟਰੰਪ ਜਿੱਤਦਾ ਅਮਰੀਕਾ ਦੇ ਵਿੱਚ, ਜਦੋਂ ਵੱਖ-ਵੱਖ ਕੰਟਰੀਜ਼ ਦੇ ਵਿੱਚ ਉਹ ਵਰਤਾਰੇ ਜਿੱਤਦੇ ਨੇ, ਇਹ ਵਰਤਾਰਿਆਂ ਦਾ ਖੇਡ ਹੈ ਕਿ ਮੇਰਾ ਖਿਆਲ ਹੈ ਟੈਕਨੀਕਲੀ ਇੱਕ ਜਾਂ ਬਾਕੀ ਦੋ ਗੱਲਾਂ ਦਾ ਕੁਐਸਚਨ ਨਹੀਂ ਹੈ। ਤੇ ਮੈਜੋਰਿਟੀ ਆਪਣੀ ਰੇਸਿਜ਼ਮ ਹੈ ਟਰੰਪ ਦਾ ਜਿੱਤਣ ਦਾ ਮਾਮਲਾ ਹੈ, ਔਰ ਜੇ ਰੇਸਿਜ਼ਮ ਨਾ ਹੋਵੇ, ਉਹ ਰੇਸਿਜ਼ਮ ਜਾ ਨਹੀਂ ਰਿਹਾ। ਟੌਪ ਉਹ ਸੁਸਾਇਟੀ ਜਿਹੜੀ ਸਾਰੀ ਦੁਨੀਆ ਨੂੰ ਮੱਤ ਦਿੰਦੀ ਹੈ ਕਿ ਸੈਕੂਲਰਿਜ਼ਮ ਆਹ ਹੁੰਦਾ ਹੈ ਤੇ ਡੈਮੋਕ੍ਰੇਸੀ ਆਹ ਹੁੰਦੀ ਹੈ, ਸਿਟੀਜ਼ਨ ਦੀ ਵੈਲਿਊ ਇਹ ਹੁੰਦੀ ਹੈ, ਇਹ ਸਾਰੀਆਂ ਦੇ ਬਾਵਜੂਦ ਗਲੋਬਲ ਟ੍ਰੈਂਡ ਜਿਹੜਾ ਜੇਕਰ ਉਸ ਪਾਸੇ ਜਾ ਰਿਹਾ ਹੈ, ਨਾਰਮਲੀ ਇਹ ਮੰਨਿਆ ਜਾਂਦਾ ਕਿ ਉਹ ਕ੍ਰਾਈਸਿਸ ਜਿਹੜਾ ਉਹਨਾਂ ਚੀਜ਼ਾਂ ਨੂੰ ਜਨਮ ਦੇ ਦਿੰਦਾ। ਫਿਰ ਇਕਨੋਮਿਕ, ਸੋਸ਼ਲ ਤੇ ਹਰ ਤਰ੍ਹਾਂ ਦਾ ਕ੍ਰਾਈਸਿਸ ਜਿਹੜਾ ਉਹ ਜੰਗਾਂ ਨੂੰ ਵੀ ਜਨਮ ਦਿੰਦਾ, ਉਹ ਦੰਗਿਆਂ ਨੂੰ ਵੀ ਜਨਮ ਦਿੰਦਾ, ਉਹ ਕਿਸੇ ਇੱਕ ਨੂੰ ਮਾਰਨ ਦੇ ਤੇ ਉਹ ਸਟੇਟ ਓਵਰਆਲ ਕਿਸ ਢੰਗ ਨਾਲ ਡਿਲੇ ਕਰਨੀਆਂ ਨੇ ਚੀਜ਼ਾਂ, ਘਟਨਾਵਾਂ, ਉਹਨਾਂ ਨੂੰ ਵੀ ਸਾਰੀਆਂ ਚੀਜ਼ਾਂ ਨੂੰ ਗੱਲ ਕਰਦਾ। ਉਹ ਕੇਵਲ ਇੱਕ ਗੱਲ ਨਹੀਂ ਕਰਦਾ ਕਿ ਇਹ ਤਾਂ ਵੋਕਲ ਸਾਨੂੰ ਦਿਖਾਈ ਦਿੰਦਾ, ਸਟੇਟ ਸਟਰਕਚਰ ਦੇ ਵਿੱਚ ਜਿਹੜੀਆਂ ਢਾਂਚਾਗਤ ਕਿਲਿੰਗ ਨੇ, ਸਟਰਕਚਰਲ ਮੌਤਾਂ ਨੇ। ਹੁਣ ਜੇ ਲਾ ਇਲਾਜ ਮਰ ਰਹੇ ਨੇ ਸਾਰੇ ਬੰਦੇ ਵੀ ਤਾਂ ਮੌਤਾਂ ਨੇ ਨਾ, ਡੇਲੀ ਹੋ ਰਹੀਆਂ ਨੇ। ਅੱਜ ਦਾ ਅੱਜ ਹੀ ਖਬਰ ਹੈ, ਡਾਟਾ ਪਿਛਲੇ ਦਸ ਸਾਲ ਕੁਝ ਸਾਲਾਂ ਦਾ, ਜਿਹੜਾ ਪੰਦਰਾਂ ਲੱਖ ਬੰਦਾ ਰੋਡ ਰੋਡ ਐਕਸੀਡੈਂਟ 'ਚ ਮਰਦਾ ਮਰ ਗਿਆ ਸਾਡੇ। ਤੇ ਇਸ ਕਿਸੇ ਦੀ ਤਾਂ ਜ਼ਿੰਮੇਵਾਰੀ ਹੁੰਦੀ ਹੋਇਆ ਨਾ ਕਿ ਸੜਕਾਂ ਕਿਹੋ ਜਿਹੀਆਂ ਨੇ, ਡਰਾਈਵਰ ਕਿਹੋ ਜਿਹੇ ਨੇ, ਸਿਸਟਮ ਕਿਹੋ ਜਿਹਾ ਬਣਿਆ ਹੋਇਆ, ਉਹ ਵੀ ਤਾਂ ਇੱਕ ਹੱਦ ਤੱਕ ਜ਼ਿੰਮੇਵਾਰੀ ਉਹਨਾਂ ਦੀ ਸਾਰੇ ਕਿਤੇ ਹੁੰਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜਾ ਸਟਰਕਚਰਲ ਵਾਇਲੈਂਸ ਹੈ ਉਹ ਅਜੇ ਕਾਫੀ ਦੂਰ ਆ, ਉਨੀ ਗੱਲ ਨਹੀਂ ਹੁੰਦੀ ਉਹਦੇ 'ਚ। ਮਰ ਜਾਂਦੇ ਨੇ ਤਾਂ ਮਰ ਜਾਂਦੇ ਨੇ, ਕਿੰਨੇ ਹੀ ਮਜ਼ਦੂਰ, ਕਿੰਨੇ ਹੀ ਰੋਟੀ ਜਿਨ੍ਹਾਂ ਨੂੰ ਨਹੀਂ ਮਿਲਦੀ, ਅੱਸੀ ਬਿਆਸੀ ਜਾਂ ਕਰੋੜ ਬੰਦਾ ਜੇ ਭੁੱਖ ਨਾਲ ਮਰ ਰਿਹਾ। ਹਰਿਆਣੇ ਦੀ ਉਹ ਮੈਂ ਖਬਰ ਪੜ੍ਹ ਰਿਹਾ, ਹਰਿਆਣੇ 'ਚ ਸੱਤਰ ਪਰਸੈਂਟ ਬੀ ਪੀ ਐਲ 'ਚ ਆ ਗਏ। ਕਹਿੰਦੇ ਜਿਹੜਾ ਸਾਡੇ ਤੋਂ ਤਾਂ ਬੜਾ ਤੇਜ਼ ਤਰੱਕੀ ਕਰ ਰਿਹਾ ਜੀ ਹਰਿਆਣਾ, ਬੜਾ ਗੜਗਾਉਂ ਹੈ ਉਹਨਾਂ ਕੋਲ ਭਾਖੜਵਾਨਾ। ਅਸੀਂ ਵਾਰ-ਵਾਰ ਇੱਕ ਗੱਲ ਕਰ ਰਹੇ ਹਾਂ ਤੇ ਲੇਟੈਸਟ ਡਾਟਾ, ਹੋਰ ਨਵੇਂ ਲੋਕ ਜੁੜਦੇ ਜਾਂਦੇ ਨੇ, ਬੀ ਪੀ ਐਲ 'ਚ ਆਉਂਦੇ ਜਾਂਦੇ ਨੇ। ਜਿਹੜਾ ਉਹ ਅਨਈਵਨਨੈਸ ਹੈ ਜਿਹੜੀ, ਉਹ ਵੀ ਉਸ ਲੈਵਲ ਦੇ ਉੱਤੇ ਗੱਲ ਕਰਦੀ ਹੈ। ਹੁਣ ਸਵਾਲ ਇੱਕ ਹੈ ਕਿ ਤੁਸੀਂ ਦੇਖੋ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਅਸੀਂ ਬਣਾਉਂਦੇ ਹਾਂ ਬਣਤਰ ਦੇ ਤੌਰ ਦੇ ਉੱਤੇ, ਕੀ ਫਰੀਡਮ ਆਫ ਐਕਸਪ੍ਰੈਸ਼ਨ ਹੈ ਵੱਡੇ ਪੱਧਰ ਤੇ? ਹਰ ਇੱਕ ਨੂੰ ਆਪਣੀ ਗੱਲ ਕਹਿਣ ਦਾ ਮਾਹੌਲ, ਹਰ ਇੱਕ ਆਪਣਾ ਵਿਚਾਰ ਰੱਖਣ ਦਾ, ਹਰ ਇੱਕ ਨੂੰ ਆਪਣੀ ਆਇਡੈਂਟੀਟੀ ਰੱਖਣ ਦਾ, ਜੇ ਤਾਂ ਇਹੋ ਜਿਹਾ ਇੱਕ ਸਿਰਜਿਆ ਜਾਂਦਾ ਮਾਹੌਲ ਹੈ ਤਾਂ ਉਹ ਸਿਕਿਉਰਿਟੀ ਪ੍ਰੋਵਾਈਡ ਕਰਦਾ। ਜੇ ਉਹ ਮਾਹੌਲ ਲਈ ਲਗਾਤਾਰਤਾ ਦੇ ਵਿੱਚ ਮਾਹੌਲ ਤੰਗ ਹੁੰਦਾ ਜਾਂਦਾ ਘੇਰਾ, ਤਾਂ ਇਹਦਾ ਮਤਲਬ ਹੈ ਖਤਰਾ ਵੱਧਦਾ ਜਾ ਰਿਹਾ, ਲਗਾਤਾਰ ਖਤਰਾ ਵੱਧਦਾ ਜਾ ਰਿਹਾ। ਸਾਡੇ ਕੰਟਰੀ 'ਚ ਵੀ ਉਹ ਖਤਰਾ ਪਹਿਲਾਂ ਨਾਲੋਂ ਵੱਧਦਾ ਹੀ ਜਾ ਰਿਹਾ, ਜੇ ਘੱਟ ਨਹੀਂ ਰਿਹਾ। ਜਿਹੜਾ ਫਰੀਡਮ ਆਫ ਐਕਸਪ੍ਰੈਸ਼ਨ, ਜਦੋਂ ਯੂ ਏ ਪੀ ਏ ਬਣੂਗਾ, ਜਦੋਂ ਐਨ ਆਈ ਏ ਬਣੂਗਾ, ਜਦੋਂ ਸੀ ਏ ਏ ਬਣੂਗਾ, ਜਦੋਂ ਐਨ ਐਸ ਏ ਅਜੇ ਵੀ ਲਾਗੂ ਰਹੂਗਾ ਜਿਹੜਾ ਕਲੋਨੀਅਲ ਐਕਟ ਹੈ, ਜਦੋਂ ਵੱਖ-ਵੱਖ ਚੀਜ਼ਾਂ ਲਗਾਤਾਰਤਾ ਦੇ ਵਿੱਚ ਬਣੀਆਂ ਹੋਈਆਂ ਨੇ, ਇਹਦਾ ਮਤਲਬ ਉਹ ਔਜ਼ਾਰ, ਉਹ ਹਥਿਆਰ, ਉਹ ਸਭ ਕੁਝ, ਸੋਚ ਵੀ ਉਦੋਂ ਤਿੱਖੀ ਹੋ ਰਹੀ ਹੈ, ਮੈਜੋਰਿਟੇਰੀਅਨ ਢਾਂਚਾ ਵੀ ਜਿਹੜਾ ਬੁਣਿਆ ਜਾ ਰਿਹਾ ਉਦੋਂ ਟਾਈਟ ਕੀਤਾ ਜਾ ਰਿਹਾ ਉਹ ਸਾਰੇ ਮਾਮਲੇ ਦੇ ਵਿੱਚ, ਤੇ ਇਹਦਾ ਮਤਲਬ ਐਕਸ਼ਨ ਉਸੇ ਤਰੀਕੇ ਦੇ ਨਾਲ ਲਗਾਤਾਰਤਾ ਦੇ ਵਿੱਚ ਜਾਰੀ ਨੇ, ਉਦੋਂ ਜ਼ਿਆਦਾ ਸ਼ਿੱਦਤ ਦੇ ਨਾਲ, ਜ਼ਿਆਦਾ ਬੜੇ ਹੀ ਜ਼ਿਆਦਾ ਸਖਤ ਤਰੀਕੇ ਦੇ ਨਾਲ ਬਲਕਿ। ਔਰ ਇਸੇ ਢੰਗ ਦੇ ਨਾਲ ਜਿਹੜੀਆਂ ਮੂਵਮੈਂਟਾਂ ਹੁੰਦੀਆਂ ਨੇ ਉੱਥੇ ਲੜਨ ਵਾਲੇ ਲੋਕਾਂ ਦੀਆਂ, ਮੈਨੂੰ ਇਹ ਲੱਗਦਾ ਕਿ ਸਾਡੇ ਦੇਸ਼ 'ਚ ਮੂਵਮੈਂਟ ਕੰਪੈਰੀਟਿਵਲੀ ਕਮਜ਼ੋਰ ਹੈ। ਜਿੰਨਾ ਟਾਈਟ ਹੋ ਰਿਹਾ ਉਹਦੇ ਮੁਕਾਬਲੇ ਜਿਹੜੀਆਂ ਮੂਵਮੈਂਟਾਂ ਹੁੰਦੀਆਂ ਨੇ ਸਿਟੀਜ਼ਨ ਦੀਆਂ, ਹਿਊਮਨ ਰਾਈਟਸ ਸੈਟਅਪ ਦੀਆਂ, ਉਹ ਓਡੇ ਵੱਡੇ ਕੱਦ ਤੇ ਮੂਵਮੈਂਟਾਂ ਨਹੀਂ ਜਾਓ ਫਿਰ ਵੰਡੀਆਂ ਹੋਈਆਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਮਤਲਬ ਜੇ ਸਾਈ ਬਾਬਾ ਦੀ ਮੌਤ ਬਾਅਦ ਦੇ ਵਿੱਚ ਹੁੰਦੀ ਹੈ, ਐਕਚੁਅਲੀ ਮੌਤ ਤਾਂ ਜੇਲ੍ਹ 'ਚ ਹੀ ਹੋਊਗੀ, ਜਿਸ ਢੰਗ ਨਾਲ ਰੱਖਿਆ ਹੋਇਆ ਸਾਡੇ ਸਾਹਮਣੇ ਦਿਖਾਈ ਦਿੰਦਾ ਨਾ, ਜਿਹੜਾ ਵੀ ਮਰਜ਼ੀ ਇਹ ਹੈ। ਜੇ ਸਟੈਨ ਸਵਾਮੀ ਦੀ ਮੌਤ ਉੱਥੇ ਹੋਊਗੀ, ਜੇ ਸੁਧਾ ਭਾਰਦਵਾਜ ਮੁੰਬਈ ਤੋਂ ਬਾਹਰ ਅੱਜ ਵੀ ਨਹੀਂ ਜਾ ਸਕਦੀ, ਜੇ ਬਾਕੀ ਹੈ ਉਹਨਾਂ ਦੀ ਗੱਲ ਸ਼ਾਇਦ ਇੱਥੇ ਨਹੀਂ ਹੁੰਦੀ, ਜਿਹੜੇ ਚੁਰਾਸੀ ਵਾਲਿਆਂ ਦੀ ਗੱਲ ਸ਼ਾਇਦ ਉੱਥੇ ਨਹੀਂ ਹੁੰਦੀ। ਜਿਹੜੀਆਂ ਇਹ ਗੱਲਾਂ ਨੇ, ਜਿਹੜੀ ਇੱਕ ਡਿਵੀਜ਼ਨ ਹੁੰਦੀ ਹੈ, ਜਦੋਂ ਹਿਊਮਨ ਦਾ ਮਤਲਬ ਤਾਂ ਹਿਊਮਨ ਹੈ, ਤੇ ਜਿਹੜੇ ਰਾਈਟਸ ਘੱਟੋ ਘੱਟ ਕਾਂਸਟੀਟਿਊਸ਼ਨਲ ਰਾਈਟ ਨੇ, ਜੇ ਉਹ ਵੀ ਨਹੀਂ ਮਿਲਦੇ, ਬਾਕੀ ਤਾਂ ਦੂਰ ਦੀ ਗੱਲ ਹੈ। ਉਹ ਵਖਰੇਵੇਂ ਨੇ ਜਿਹੜੇ ਸਾਡੇ ਸਮਾਜ ਦੇ ਵਿੱਚ ਆਪਸੀ ਵੰਡਾਂ ਵੀ ਨੇ, ਉਹ ਵੀ ਇੱਕ ਆਧਾਰ ਬਣ ਜਾਂਦੀਆਂ ਨੇ। ਜਦੋਂ ਤੁਸੀਂ ਦੂਜੇ ਖਾਮੋਸ਼ ਰਹਿੰਦੇ ਹੋ, ਇੱਕ ਤੇ ਦੂਜਾ, ਦੂਜੇ ਤੇ ਤੀਜਾ, ਤੀਜੇ ਤੇ ਚੌਥਾ, ਉਸ ਗੱਲ ਨੂੰ ਵੀ ਇੱਕ ਸੋਚਣ ਦੇ ਨਜ਼ਰੀਏ ਵਜੋਂ ਮੇਰੇ ਖਿਆਲ ਹੈ ਦੇਖਿਆ ਜਾਣਾ ਚਾਹੀਦਾ। ਔਰ ਜਿਵੇਂ ਸਿੱਧੂ ਸਾਹਿਬ ਇੱਥੇ ਗੱਲ ਕਰਦੇ ਸੀ, ਸਰਦਾਰ ਵਰਧਨ ਰਾਜਨ ਕਹਿੰਦੇ ਵੀ ਜਦੋਂ ਹਿੰਦੂ ਖੜ੍ਹ ਕੇ ਗੱਲ ਕਰੂਗਾ ਸਾਡੇ ਉਹਦੀ, ਇਹ ਇਕੱਲੇ ਹਿੰਦੂ ਸਗੋਂ ਕਾਮਨ ਸੁਸਾਇਟੀ ਗੱਲ ਕਰੂਗੀ ਜਦੋਂ ਸਾਰੇ ਦੀ ਸਾਰੀ। ਅਸੀਂ ਮੁਸਲਮ ਮੁਸਲਮ ਬਾਰੇ ਕਿੰਨਾ ਕੁ ਗੱਲ ਕਰਦੇ ਸੀ, ਸਿੱਖ ਮੁਸਲਮ ਸਿੱਖਾਂ ਬਾਰੇ ਕਿੰਨੀ ਗੱਲ ਕਰਦੇ ਨੇ ਜਦੋਂ ਇਹਨਾਂ ਦਾ ਬਾਕੀ ਹੁੰਦਾ। ਇਕੱਲੇ ਇੱਕ ਉਹ ਮੈਜੋਰਿਟੀ ਹੈ, ਠੀਕ ਹੈ, ਮੈਜੋਰਿਟੀ ਦਾ ਆਪਣੀ ਗੱਲ ਹੈ, ਪਰ ਕ੍ਰਿਸਚਨ, ਬੋਧੀ, ਜੈਨੀ, ਮੁਸਲਮ, ਹੋਰ ਜਿੰਨੀਆਂ ਆਇਡੈਂਟੀਟੀਜ਼ ਹੈਗੀਆਂ ਨੇ, ਉਹ ਕਾਮਨ ਹੋ ਕੇ ਕਿੰਨੀਆਂ ਕੁ ਆਇਡੈਂਟੀਟੀਜ਼ ਕਾਮਨ ਗੱਲ ਕਰਦੀਆਂ ਨੇ ਉਹ ਸਾਰੇ ਸੈਟਅਪ ਦੀ, ਉਹ ਵੀ ਤਾਂ ਇੱਕ ਬੜਾ ਵੱਡਾ ਕੁਐਸਚਨ ਹੈਗਾ ਹੀ ਹੈ ਇੱਕ ਦੂਜੇ ਤੇ। ਔਰ ਇਸੇ ਕਰਕੇ ਇਹ ਹੈ ਕਿ ਜਿਹੜਾ ਇੱਕ ਗਲੋਬਲ ਵਰਤਾਰੇ ਵੱਲ ਨੂੰ ਜਿਹੜੀਆਂ ਇਹ ਚੀਜ਼ਾਂ ਹੁਣ ਜਾ ਰਹੀਆਂ ਨੇ, ਮੇਰੇ ਤਾਂ ਖਿਆਲ ਹੈ ਸਾਰੇ ਕਿਤੇ ਹੀ ਹੋਰ ਖਤਰਨਾਕ ਹੈ ਜਿਹੜਾ ਮਾਮਲਾ ਹੁਣ ਚੱਲਿਆ ਜਾ ਰਿਹਾ ਗੌਰਮੈਂਟ ਆਫ ਇੰਡੀਆ ਦੇ ਵੱਲੋਂ, ਚਾਹੇ ਨਿੱਜਰ ਕਤਲਕਾਂਡ ਤੋਂ ਬਾਅਦ ਹੋ ਰਿਹਾ ਮਾਹੌਲ ਹੈ, ਚਾਹੇ ਉਹ ਪੰਨੂ ਦੇ ਮਾਮਲੇ ਦੇ ਵਿੱਚ ਅਮਰੀਕਨ ਅਦਾਲਤ 'ਚ ਚੱਲ ਰਿਹਾ ਮਾਮਲਾ ਹੈ, ਇਹ ਹੁਣ ਗਲੋਬਲ ਫਿਗਰ ਉਸ ਰੂਪ ਦੇ ਵਿੱਚ ਵੀ ਬਣਦਾ ਜਾ ਰਿਹਾ ਹੈ ਸਾਰਾ। ਤਾਂ ਹੌਲੀ ਹੌਲੀ ਕਰਕੇ ਉਹ ਨਜ਼ਰੀਆ ਬਣਦਾ ਇੱਕ। ਪਹਿਲਾਂ ਕਹਿੰਦੇ ਨੇ ਮਤਲਬ ਨਾਮ ਉਹਨੂੰ ਮਾੜਾ ਦੇ ਦਿਓ, ਬੈਡ ਨੇਮ ਦੇ ਦਿਓ ਤੇ ਫਿਰ ਮਾਰ ਦਿਓ, ਕੋਈ ਫਰਕ ਨਹੀਂ ਪੈਂਦਾ। ਪਹਿਲਾਂ ਗੈਂਗਸਟਰ ਬਣਾ ਦਿਓ, ਕਹਿ ਦਿਓ ਵੀ ਗੈਂਗਸਟਰ ਪੈਦਾ ਕਰੋ, ਇਹ ਤਾਂ ਗੈਂਗਸਟਰ ਹੈ, ਚਾਹੇ ਦੋ ਕੇਸ ਕਾਹਦੇ ਕਰਕੇ ਪਏ ਨੇ ਕਾਹਦੇ ਨਹੀਂ, ਉਹਨੂੰ ਮਾਰ ਦਿਓ, ਕੋਈ ਸੁਸਾਇਟੀ ਨਹੀਂ ਕਹੂਗੀ ਕੋਈ ਗੱਲ ਨਹੀਂ, ਮਾਰਤਾ ਤਾਂ ਕੀ ਮਾਰਤਾ। ਕੋਈ ਸੁਸਾਇਟੀ ਇਹ ਨਹੀਂ ਕਹੂਗੀ ਵੀ ਉਹਦੇ ਵੀ ਰਾਈਟਸ ਨੇ, ਚਾਹੇ ਉਹ ਗੈਂਗਸਟਰ ਸੀ, ਥਰੂ ਕੋਰਟ ਕਿਉਂ ਨਹੀਂ ਆਇਆ, ਥਰੂ ਰੂਲ ਆਫ ਲਾ ਕਿਉਂ ਨਹੀਂ ਆਇਆ। ਇਸੇ ਤਰ੍ਹਾਂ ਰੇਪਿਸਟ ਨੇ ਜਿਹੜੇ ਬੰਦੇ, ਜਦੋਂ ਉਹ ਕਰਦੇ ਹੀ ਇਹ ਨੇ ਬੈਡ ਨੇਮ ਨਾਲ ਪਹਿਲਾਂ ਸਾਰੇ ਤਾਕਤ ਆਪਣੇ ਹੱਥ 'ਚ ਲੈਂਦਾ ਤੇ ਉਹ ਕਹਿੰਦਾ ਇਹਨਾਂ ਨੂੰ ਤਾਂ ਮਾਰੋ ਉਸੇ ਜਗ੍ਹਾ ਲਿਜਾ ਕੇ ਦੁਬਾਰਾ, ਤੇ ਸਾਰੀ ਸੁਸਾਇਟੀ ਨਾਲ ਹੁੰਦੀ ਹੈ ਸਟੇਟ ਦੇ ਕਿ ਹਾਂ ਮਾਰੋ, ਠੀਕ ਹੈ, ਮਾਰਨਾ ਹੀ ਚਾਹੀਦਾ ਇਹਨਾਂ ਨੂੰ ਤਾਂ। ਅਜੇ ਉਹ ਜਿਹੜਾ ਮਾਈਂਡ ਮੋਕਲਾ ਕਰਨ ਦਾ ਸਵਾਲ ਹੈ, ਕਨਸੈਪਚੁਅਲ ਮਾਈਂਡ, ਤੇ ਤੁਸੀਂ ਕਿੱਥੇ ਕਿਵੇਂ ਖੜਦੇ ਹੋ, ਉਹ ਬਹੁਤ ਔਖਾ ਕੰਮ ਹੈ। ਤੇ ਕੋਈ ਕਹੂਗਾ ਵੀ ਤਾਂ ਸ਼ਾਇਦ ਉਹਨੂੰ ਵੀ ਮਾਰ ਦਿੱਤੇ ਜਾਵੇ ਨਾਲ ਹੈ ਵੀ ਅੱਛਾ ਇਹ ਤਾਂ ਰੇਪਿਸਟ ਦੇ ਨਾਲ ਹੈ, ਉਹ ਕਹੂਗਾ ਅੱਛਾ ਇਹ ਤਾਂ ਗੁੰਡੇ ਬਦਮਾਸ਼ ਦੇ ਨਾਲ ਹੈ, ਇਹ ਤਾਂ ਫਲਾਨੇ ਦੇ ਨਾਲ ਹੈ। ਉੱਥੇ ਜਦੋਂ ਖੜਨ ਦੇ ਕੁਐਸਚਨ ਨੇ, ਉਹ ਕਲੈਕਟਿਵ ਸੁਸਾਇਟੀ ਜਿਹੜੀ ਹੈ ਦਿਨਾਂ ਤੋਂ ਅਲੱਗ ਵੀ ਸੋਚਦੀ ਹੈ, ਇੰਟਰਨਲੀ ਵਿਚਾਰ ਚਰਚਾ ਕਰਦੀ ਹੈ, ਮਾਈਂਡ ਮੇਕਅਪ ਜਿੱਧਰ ਨੂੰ ਬਣੂਗਾ ਸੁਸਾਇਟੀ ਦਾ ਉਧਰ ਨੂੰ ਜਾ ਕੇ ਉਹ ਸਟੈਂਡ ਲਊਗੀ ਕਲੈਕਟਿਵ ਤੌਰ ਦੇ ਉੱਤੇ। ਜਿਹੜੀ ਕਲੈਕਟਿਵ ਸਟੈਂਡ ਦਾ ਕੁਐਸਚਨ ਹੈ ਮੇਰਾ ਖਿਆਲ ਹੈ ਸਾਡੇ ਸਾਹਮਣੇ ਹੈ। ਚੁਰਾਸੀ ਬਾਰ-ਬਾਰ ਵਾਪਰ ਰਹੇ ਨੇ ਦੁਨੀਆ 'ਚ, ਫਿਰ ਵੀ ਵਾਪਰਨਗੇ ਜੇਕਰ ਹਾਲਾਤ ਇਹੋ ਜਿਹੇ ਰਹੇ ਲਗਾਤਾਰਤਾ ਦੇ ਵਿੱਚ, ਔਰ ਕਿਤੇ ਚੁੱਪ ਕਰ ਜਾਂਦਾ ਬੰਦਾ, ਕਿਤੇ ਕੋਈ ਹੋਰ ਉਸ ਲੈਵਲ ਦੀਆਂ ਗੱਲਾਂ ਕਰਦਾ। ਔਰ ਜਿਹੜੀ ਸ਼ਬਦਾਂ ਦੀ ਹਿੰਸਾ, ਸ਼ਾਇਦ ਜੇ ਦਬ ਕੇ ਹੀ ਰਹਿਣਾ ਕਿਸੇ ਨੇ ਤਾਂ ਸ਼ਬਦਾਂ ਦੀ ਹਿੰਸਾ ਤਾਂ ਰੋਜ਼ ਮਾਰਦੀ ਹੈ ਬੰਦੇ ਨੂੰ ਰੂਹ ਦੇ ਤੌਰ ਤੇ, ਵੱਖ-ਵੱਖ ਮਾਮਲਿਆਂ ਦੇ ਤੌਰ ਤੇ। ਤੇ ਜਦੋਂ ਇੱਕ ਸੂਬੇ ਦੀ ਮੈਂਬਰ ਪਾਰਲੀਮੈਂਟ ਨੂੰ ਦੇਸ਼ ਦਾ ਹੋਮ ਮਿਨਿਸਟਰ ਕਹਿੰਦੇ ਬਹਿ ਜਾਓ, ਇਹ ਗੱਲ ਨਹੀਂ ਕਰਨੀ, ਮੈਂ ਦੇਖ ਦੇਖਦਾ ਕਿਵੇਂ ਕਾਤਲਾਂ ਨੂੰ ਅਸੀਂ ਉਹ ਕਰ ਦਈਏ। ਪਹਿਲਾਂ ਉਹ ਦੋ ਸਾਲ ਨੋਟੀਫਾਈ ਕਰਕੇ ਬੈਠਾ ਹੁੰਦਾ ਹੈ ਤੇ ਉਦੋਂ ਬਾਅਦ ਵਿਡਰਾ ਕਰਦਾ ਗੱਲ, ਤਾਂ ਇਹਦੇ 'ਚ ਇੱਕ ਤਾਕਤ ਤੇ ਇੱਕ ਹਉਮੈ ਝਲਕਦੀ ਹੈ ਨਾ, ਦਿਖਾਈ ਦੇ ਰਹੀ ਹੈ ਵੀ ਤੁਸੀਂ ਜਿਹੇ ਜਿਹੇ ਹੈਗੇ ਬੈਠੋ, ਨਹੀਂ ਬੈਠੋਗੇ ਤਾਂ ਕੋਈ ਗੱਲ ਨਹੀਂ ਹੈ। ਔਰ ਸਾਡੇ ਕੋਲ ਸੰਸਥਾਵਾਂ ਕੋਲੋਂ ਬੁੱਕਤ ਨਹੀਂ ਬਚੀ ਹਜੇ ਓਡੀ ਲੜਾਈ ਲੜਨ ਦੀ, ਉਹਨੂੰ ਕਿਵੇਂ ਲਿਆਂਦਾ ਜਾਏ। ਜਦੋਂ ਅਕਾਲ ਤਖਤ ਦੀ ਅਗਵਾਈ ਦੇ ਵਿੱਚ ਕਮੇਟੀ ਬਣਦੀ ਹੈ, ਐਸਜੀਪੀਸੀ ਦੀ ਕਮੇਟੀ ਨੂੰ ਕੋਈ ਟਾਈਮ ਨਹੀਂ ਦਿੰਦਾ ਗੱਲ ਕਰਨ ਦੇ ਲਈ ਵੀ, ਤਾਂ ਐਕਸ਼ਨ ਪ੍ਰੋਗਰਾਮ ਕੀ ਹੈ ਇਸ ਤੋਂ ਉਹਦੇ ਚੋਂ ਸਾਡੇ ਬਾਕੀ ਦੇ ਲੋਕਾਂ ਕੋਲ ਕੋਈ ਗੱਲ ਹੈ ਹੋਰ, ਜਾਂ ਚੁੱਪ ਕਰਕੇ ਦੋ ਸਾਲ ਨਹੀਂ ਦਿੰਦਾ, ਤਿੰਨ ਸਾਲ, ਚਾਰ ਸਾਲ, ਪੰਜ ਸਾਲ, ਦਸ ਸਾਲ, ਕਿੰਨਾ ਚਿਰ ਉਹ ਠੀਕ ਹੈ ਨਹੀਂ ਦਿੰਦੇ, ਤਕੜੇ ਨੇ ਜੀ ਕੀ ਕਰੀਏ, ਫਿਰ ਇਹੀ ਗੱਲ ਕਰੋ। ਔਰ ਉਹ ਚੀਜ਼ਾਂ ਜਿਸ ਲੈਵਲ ਤੇ ਹੋ ਰਹੀਆਂ ਨੇ, ਔਰ ਇਹਦੇ ਲਈ ਮੈਨੂੰ ਤਾਂ ਇਹ ਲੱਗਦਾ ਕਿ ਜਿੰਨੇ ਕੁ ਬੰਦੇ ਵੀ ਬੋਲਦੇ ਨੇ ਸ਼ਾਇਦ ਉਹਨਾਂ ਨੂੰ ਵੀ ਆਵਾਜ਼ ਬੰਦ ਕਰਾਉਣ ਦਾ ਕੁਐਸਚਨ ਹੈ। ਰਾਤ ਹੀ ਇੱਕ ਪਿੰਡ ਦੀ ਬਠਿੰਡੇ ਦੀ ਮੰਡੀ ਦੇ ਵਿੱਚ ਜਿਹੜਾ ਮੰਡੀ ਢੇਰੀਆਂ ਤੇ ਰੌਲਾ ਪਿਆ, ਜਿੰਨਾ ਲਾਠੀ ਚਾਰਜ ਇੱਕ ਦੂਜੇ ਨਾਲ ਹੋਇਆ, ਮੇਰਾ ਖਿਆਲ ਹੈ ਇਹ ਰੋਜ਼ ਜੇ ਮੰਡੀਆਂ ਦੇ ਅੰਦਰ ਵੜ ਕੇ ਪਹਿਲਾਂ ਤਾਂ ਸੜਕ ਰੋਕਣ ਤੇ ਸੀ, ਹੁਣ ਅੰਦਰ ਬੰਦ ਕਰਕੇ ਹੋ ਜਾਇਆ ਕਰੂਗਾ। ਤਾਂ ਸਟੇਟ ਤਾਂ ਬਰੂਟਲ ਹੋ ਹੀ ਰਹੀ ਹੈ, ਉਧਰ ਨੂੰ ਜਾ ਰਹੀ ਹੈ ਜਿਹੜਾ ਜਿਹੜੇ ਪਾਸੇ ਨੂੰ ਮਤਲਬ ਆਪਾਂ ਗੱਲ ਕਰਦੇ ਆ ਕਿ ਡੈਟਰੈਂਟ ਹੋਣਾ ਚਾਹੀਦਾ, ਵਿੱਚ ਵਿਚਾਲੇ ਰੁਕਣਾ ਚਾਹੀਦਾ ਜਾਂ ਕੋਈ ਇਸ ਲੈਵਲ ਤੇ ਗੱਲ ਨਹੀਂ ਹੋਣੀ ਚਾਹੀਦੀ। ਫਲਸਤੀਨੀ ਚਾਲੀ ਹਜ਼ਾਰ ਮਾਰਤਾ ਹੈ ਜਿਹੜਾ ਰਾਊਂਡ ਫਿਗਰ ਜੀ ਹੈ, ਡੇਲੀ ਮਾਰਿਆ ਜਾ ਰਿਹਾ। ਕਿੱਥੇ ਗੱਲ ਹੁੰਦੀ ਹੈ ਕਿਤੇ ਦੁਨੀਆ ਦੇ ਵਿੱਚ, ਕਿਤੇ ਕੋਈ ਪ੍ਰੋਟੈਸਟ ਵੱਡੇ ਪੱਧਰ ਤੇ ਕਿਤੇ ਨਹੀਂ। ਇਹ ਤੋਂ ਪਹਿਲਾਂ ਜਿਹੜੇ ਪੁਰਾਣੀਆਂ ਜੰਗਾਂ ਸੀ, ਮੈਂ ਤਾਂ ਆਪ ਦੇਖਿਆ ਇੱਥੇ ਬਹੁਤ ਮੁਜ਼ਾਹਰੇ Punjab 'ਚ ਮੈਂ ਹੁੰਦੇ ਦੇਖਦਾ, ਵੱਡੇ ਹੁੰਦੇ ਰਹੇ ਨੇ ਉਸ ਸਾਰੇ ਮਾਮਲੇ ਦੇ ਵਿੱਚ। ਯੂ ਐਨ ਓ ਵਰਗੀ ਸੰਸਥਾ ਦੇ ਸੈਕਟਰੀ ਜਨਰਲ ਤੇ ਇਜ਼ਰਾਈਲ ਨੇ ਰੋਕ ਲਾਤੀ ਹੈ ਕਿ ਇੱਥੇ ਨਹੀਂ ਵੜੇਗਾ ਤੂੰ। ਦੁਨੀਆ ਕਿੱਥੇ ਹੈ, ਕਿਹੜੀ ਦੁਨੀਆ ਜਿਹਨੂੰ ਜਿਹਨੂੰ ਆਪਾਂ ਇੱਕ ਸੰਸਥਾ ਬਣਾਈ ਕਿ ਯੂ ਐਨ ਓ ਹੈ ਵੱਡੀ ਦੁਨੀਆ ਦੀ ਪੰਚਾਇਤ ਹੈ, ਅੱਗੇ ਨੂੰ ਮਾਮਲੇ ਇਹ ਵਿਚਾਰਿਆ ਕਰੂਗੀ, ਉਹਦਾ ਜਨਰਲ ਹਾਊਸ ਮਤੇ ਪਾ ਦਿੰਦਾ, ਸਭ ਕੁਝ ਕਰ ਦਿੰਦਾ। ਪਰ ਕਿਉਂ? ਕਿਉਂਕਿ ਉਹਦੇ ਤਾਂ ਜਿਹੜਾ ਬੰਦਾ ਬੈਠਾ ਹੈ, ਜਿਹੜਾ ਮਾਰ ਰਿਹਾ ਲਗਾਤਾਰ, ਕਤਲੇਆਮ ਮਚਾ ਰਿਹਾ ਪੂਰੀ ਦੁਨੀਆ 'ਚ, ਉਹ ਵੀ ਅੱਜ ਦੀ ਸਿਵਲਾਈਜ਼ਡ ਦੁਨੀਆ 'ਚ, ਉਹਦੇ ਸਾਹਮਣੇ ਖੜਾ ਹੋਣ ਲਈ ਨਾ ਜਨਤਕ ਲੜਾਈ ਹੈ ਓਡੀ, ਨਾ ਦੇਸ਼ਾਂ ਦੇ ਮੁਖੀਆਂ ਦੇ ਵਿੱਚ ਕੋਈ ਹਿੰਮਤ ਹੈ ਤੇ ਜੁਰਤ ਹੈ ਕਿ ਉਹ ਖੜ ਕੇ ਕੋਈ ਗੱਲ ਕਰਨ, ਦੇਸ਼ ਇਸ ਲੈਵਲ ਦੀ ਗੱਲ ਕਰਨ। ਇਸ ਲਈ ਅੱਜ ਵੀ ਕੋਈ ਮਾਹੌਲ ਬਹੁਤ ਸਾਜ਼ਗਾਰ ਮਾਹੌਲ ਨਹੀਂ ਹੈ। ਇਹ ਚਿੰਤਾ ਕਰਨ ਯੋਗ ਵੀ ਹੈ ਔਰ ਚਿੰਤਨ ਦੇ ਯੋਗ ਵੀ ਹੈ ਪਹਿਲਾਂ ਨਾਲੋਂ ਜ਼ਿਆਦਾ, ਕਿਉਂਕਿ ਹੁਣ ਜਿਵੇਂ ਜਿਵੇਂ ਟੈਕਨੋਲੋਜੀ ਵੱਧ ਰਹੀ ਹੈ, ਮਾਸ ਡਿਸਟਰਕਸ਼ਨ ਦਾ ਜਿਹੜਾ ਹਥਿਆਰ ਹੈ ਉਹ ਜ਼ਿਆਦਾ ਪਾਵਰਫੁਲ ਹੋ ਰਿਹਾ, ਉਹ ਮਾਰ ਜ਼ਿਆਦਾ ਸਕਦਾ ਪਹਿਲਾਂ ਨਾਲੋਂ ਔਰ ਉਹ ਕਤਲੇਆਮ ਜ਼ਿਆਦਾ ਮਚਾ ਸਕਦਾ ਪਹਿਲਾਂ ਕਿਸੇ ਵੀ ਸਮੇਂ ਦੇ ਨਾਲੋਂ। ਇਸੇ ਲਈ ਇਸ ਜਿਹੜੇ ਚਰਚਾਵਾਂ ਦਾ ਜਿਹੜਾ ਸਾਡਾ ਦੌਰ ਹੈ ਕਿ ਅੱਜ ਕੀ ਕਰਨਾ ਚਾਹੀਦਾ, ਇਹਨੂੰ ਉਧਰ ਨੂੰ ਸੋਚਣ ਦੀ ਲੋੜ ਹੈ। ਔਰ ਅੱਜ ਕੱਲ੍ਹ ਇੰਟਰਡਿਪੈਂਡੈਂਟ ਦੁਨੀਆ ਦੇ ਵਿੱਚ ਦੁਨੀਆ 'ਚ ਜੋ ਵਾਪਰਦਾ ਤੁਰੰਤ ਇੱਥੇ ਵਾਪਰਦਾ। ਉਹ ਸਾਡਾ ਕੈਨੇਡਾ 'ਚ ਬੈਠਾ ਬੰਦਾ ਹੈ, ਅਮਰੀਕਾ 'ਚ ਬੈਠਾ ਬੰਦਾ, ਜਿੱਥੇ ਵੀ ਬੈਠਾ ਬੰਦਾ, ਉਹਦੀ ਰੂਹ ਵੀ ਕੁਰਲਾਉਂਦੀ ਆ ਉਸੇ ਦੇ ਨਾਲ ਦੀ ਨਾਲ। ਔਰ ਇਸੇ ਕਰਕੇ ਗੱਲ ਜਿਹੜੀ ਹੈ, ਜੇ ਗੁਰੂ ਨਾਨਕ ਸਾਹਿਬ ਤਾਂ ਚੱਲ ਪਏ ਪੈਦਲ, ਜਿੱਥੇ ਤੱਕ ਜਾ ਸਕਦੇ ਸੀ ਜਾ ਸਕਦੇ ਸੀ। ਅਸੀਂ ਬਹੁਤੀ ਵਾਰੀ ਇਹ ਕਰਦੇ ਹਾਂ ਕਿ ਸ਼ੰਭੂ ਤੱਕ ਬਹੁਤ ਹੈ, ਤੁਸੀਂ ਬਹੁਤ ਜ਼ਿਆਦਾ ਤੁਸੀਂ ਸੋਸ਼ਲ ਮੀਡੀਆ ਤੇ ਆਲੇ ਦੁਆਲੇ ਗੱਲਾਂ ਕਰਕੇ ਦੇਖ ਲਓ, ਸਾਡੇ Punjab ਦੀ ਤਾਂ ਗੱਲ ਸੁਲਝਦੀ ਨਹੀਂ, ਤੁਸੀਂ ਹੋਰੇ ਲੱਗ ਗਏ ਹੋ ਆਲੇ ਦੁਆਲੇ ਗੱਲਾਂ ਕਰਨ। ਇਹਦਾ ਮਤਲਬ ਉਹ ਥਾਟ ਪ੍ਰੋਸੈਸ ਹੈ ਜਿਹਨੂੰ ਉੱਥੇ ਤੱਕ ਬਣਾ ਦਿੱਤਾ ਗਿਆ। ਉਸ ਪੈਟਰਨ ਤੋਂ ਬਿਨਾਂ ਸਾਡੇ ਇਹ ਗੱਲ ਵੀ ਪ੍ਰੋਪਰ ਸਮਝ ਨਹੀਂ ਆਉਣੀ, ਗਲੋਬਲ ਸੈਟਅਪ ਤੋਂ ਬਿਨਾਂ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।